ਅੱਜ SKM ਦੀ ਸੰਯੁਕਤ ਕਿਸਾਨ ਮੋਰਚੇ ਜੋ ਦੇਸ਼ ਦੀਆਂ ਜਥੇਬੰਦੀਆਂ ਉਹਦੀ ਭੂਮਿਕਾ ਨਿਭਾ ਕੇ ਆਈ ਆ। ਵੱਡਾ ਯੋਗਦਾਨ ਗੰਨਾ ਕਾਸ਼ਤਕਾਰ ਵੀਰਾਂ ਦਾ ਤੇ ਹਮੇਸ਼ਾ ਇੱਥੇ ਵੀ ਮੁੱਦੇ ਚੱਕਦੇ ਰਹਾਂਗੇ। ਸਾਡੀ ਮਿੱਲ ਵਾ, ਲੋਕਾਂ ਦੀ ਮਿੱਲ ਵਾ, ਹਮੇਸ਼ਾ ਇੱਕ ਮੁੱਠ ਨਾਲ ਚੱਲਣਾ। ਅਫਸਰ ਸਾਹਿਬਾਨਾਂ ਨੂੰ ਵੀ ਬੇਨਤੀ ਆ, ਬੜੇ ਸ਼ੁਕਰਗੁਜ਼ਾਰ ਆ ਅਫਸਰ ਸਾਹਿਬਾਨਾਂ ਦੇ ਵੀ, ਮੀਡੀਆ ਦੇ ਵੀ ਤੇ ਗੰਨਾ ਕਾਸ਼ਤਕਾਰ ਵੀਰਾਂ ਦੇ ਤੇ ਜਿੰਨੇ ਵੀ ਮੁਲਾਜ਼ਮ ਵੀਰਾਂ ਨੇ ਅੱਜ ਮਾਣ ਬਖਸ਼ਿਆ, ਵੱਡਾ ਯੋਗਦਾਨ ਮਿੱਲ ਮੁਲਾਜ਼ਮਾਂ ਦਾ। ਹਮੇਸ਼ਾ ਮਿੱਲ ਮੁਲਾਜ਼ਮ ਕਿਸਾਨ ਰਲ ਕੇ ਕੰਮ ਕਰਨਗੇ ਤੇ ਪ੍ਰਸ਼ਾਸਨ ਤੋਂ ਵੀ ਆਸ ਰੱਖਦੇ ਆ, ਉਹ ਵੀ ਇਸੇ ਤਰ੍ਹਾਂ ਸਾਡਾ ਸਹਿਯੋਗ ਦਿੰਦੇ ਆ, ਦਿੰਦੇ ਰਹਿਣਗੇ। ਵੱਡਾ ਮੈਸੇਜ ਲੋਕਾਂ ਲਈ ਬੇਨਤੀ ਆ, ਇੱਕ ਮੁੱਠ ਹੋ। ਜਿਸ ਤਰ੍ਹਾਂ ਇਹ ਇੱਕ ਮੁੱਠਤਾ ਨਾਲ ਲੜਾਈ ਲੜੀ ਆ, ਬਹੁਤ ਲੜਾਈਆਂ ਕਿਸਾਨੀ ਦੀਆਂ ਹਜੇ ਲੜਨੇ ਨੂੰ ਬਾਕੀ ਆ। ਆਉਣ ਵਾਲੇ ਸਮੇਂ 'ਚ ਸੰਯੁਕਤ ਕਿਸਾਨ ਮੋਰਚਾ ਪਾਬੰਦ ਵਾ, Doaba Kisan Union ਪੰਜਾਬ ਸੰਯੁਕਤ ਕਿਸਾਨ ਮੋਰਚੇ ਦਾ ਇੱਕ ਅੰਗ ਵਾ। ਹਮੇਸ਼ਾ ਸੰਯੁਕਤ ਕਿਸਾਨ ਮੋਰਚੇ ਦੀਆਂ ਜੋ ਲਾਈਨ ਵਾ ਉਹਦੇ ਅੰਡਰ ਰਹਿ ਕੇ ਕੰਮ ਕਰਦੇ ਆ ਔਰ ਕਰਦੇ ਰਹਾਂਗੇ। ਲੋਕਾਂ ਨੂੰ ਭਰੋਸਾ ਦਿੰਦੇ ਆ, ਇੱਕ ਮੁੱਠਤਾ ਦਾ ਸਬੂਤ ਦਿਓ, ਕਦੇ ਵੀ ਸੱਚ ਤੋਂ ਪਿੱਛੇ ਨਹੀਂ ਹਟਾਂਗੇ। ਲੋਕਾਂ ਲਈ, ਕਿਸਾਨਾਂ ਲਈ, ਮਜ਼ਦੂਰਾਂ ਲਈ, ਸਾਰੇ ਆਵਾਮ ਲਈ ਹਮੇਸ਼ਾ ਮੁੱਦੇ ਚੱਕਦੇ ਰਹਾਂਗੇ। ਜਿੱਥੇ ਧੱਕਾ ਹੋਊਗਾ ਏਕੇ ਨਾਲ ਸਾਰੀਆਂ ਜਿੱਤਾਂ ਜਿੱਤੀਆਂ ਜਾਣਗੀਆਂ। ਸੋ ਇੰਨੀਆਂ ਬੇਨਤੀਆਂ, ਵੱਡਾ ਯੋਗਦਾਨ ਸਾਰੇ ਲੋਕਾਂ ਦਾ, ਇਹਨਾਂ ਕਿਰਤੀ ਲੋਕਾਂ ਦੀ ਜਿੱਤ ਵਾ ਜਿਹੜੀ ਅੱਜ ਪੂਰਾ ਪੰਜਾਬ ਮੰਨ ਰਿਹਾ, ਪੂਰਾ ਭਾਰਤ ਮੰਨ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ। ਅੱਜ ਦੀ ਜਿਹੜੀ ਇਹ ਜਿੱਤ ਆ, ਅਸੀਂ ਇਹਨਾਂ ਲੋਕਾਂ ਦੀ ਜਿੱਤ ਕਹਿੰਦੇ ਆ। ਇਹਨਾਂ ਲੋਕਾਂ ਨੇ ਸਾਡਾ ਸਾਥ ਦਿੱਤਾ, ਦਿੱਲੀ ਜਾ ਕੇ ਲੜਾਈ ਲੜੀ ਆ। ਧੰਨਵਾਦ, ਬਹੁਤ ਬਹੁਤ ਧੰਨਵਾਦ। ਇਹ ਸਾਰੇ ਲੋਕਾਂ ਦੀ ਜਿੱਤ ਹੈ, NRI ਵੀਰਾਂ ਦੀ ਜਿੱਤ ਹੈ, ਜਿਨ੍ਹਾਂ ਨੇ ਇੱਕ ਇੱਕ ਰੁਪਈਆ ਆਪਣੀ ਕਮਾਈ ਦੇ ਵਿੱਚੋਂ ਕੱਢ ਕੇ ਸਾਡੀ ਮਦਦ ਕੀਤੀ, ਸੰਯੁਕਤ ਮੋਰਚੇ ਦੀ ਮਦਦ ਕੀਤੀ ਆ। ਔਰ ਠੋਕ ਕੇ ਆਏ ਆ ਮੋਦੀ ਨੂੰ, ਹਿੱਕ ਦੇ ਜ਼ੋਰ ਨਾਲ ਸਾਰੇ ਠੋਕ ਕੇ ਆਏ, ਇਹਨਾਂ ਲੋਕਾਂ ਦੇ ਆਸਰੇ ਦੇ ਨਾਲ ਠੋਕ ਕੇ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਮਜ਼ਦੂਰ ਏਕਤਾ, ਮਜ਼ਦੂਰ ਏਕਤਾ। ਦੇਖੋ, ਇਹ ਉਸ ਇੱਕ ਹਰ ਉਸ ਵਰਗ ਦੀ ਜਿੱਤ ਹੋਈ ਹੈ ਜਿਹੜਾ ਦੋ ਵਕਤ ਦੀ ਰੋਟੀ ਖਾਂਦਾ, ਇਹ ਉਹਨਾਂ ਲੋਕਾਂ ਦੀ ਜਿੱਤ ਹੈ। ਔਰ ਮੋਦੀ ਝੁਕਿਆ, ਝੁਕਾ ਕੇ ਆਏ ਆ। ਅਕਸਰ ਜਿਹੜੇ ਸਖਤ ਹੁੰਦੇ ਨੇ ਉਹ ਝੁਕਦੇ ਨਹੀਂ ਹੁੰਦੇ, ਟੁੱਟਦੇ ਹੁੰਦੇ ਨੇ। ਮੋਦੀ ਟੁੱਟਿਆ ਆ। ਸੋ ਇਹਨਾਂ ਸਾਰੇ ਲੋਕਾਂ ਦੀ ਜਿੱਤ ਆ।
ਔਰ ਪੰਜਾਬ ਦੀ ਨਹੀਂ, ਸਾਰੇ ਦੇਸ਼ ਦੀ ਲੜਾਈ ਸੀ, ਉਹ ਦੇਸ਼ ਦੀ ਜਿੱਤ ਹੋਈ ਹੈ। ਸੋ ਮੈਂ ਇਹਨਾਂ ਸਾਰੇ ਭਰਾਵਾਂ ਨੂੰ ਇਹੀ ਕਹੂੰਗਾ, ਜੋ ਏਕੇ ਦਾ ਹਥਿਆਰ ਹੈ ਉਹ ਵਰਤ ਕੇ ਆਉਣੇ ਵਾਲੀਆਂ ਸਰਕਾਰਾਂ ਨੂੰ, ਮੈਂ ਇੱਕ ਦੱਸਣਾ ਚਾਹਨਾ ਆਪਣੇ ਭਰਾਵਾਂ ਨੂੰ, ਸਰਕਾਰਾਂ ਲੋਕਾਂ ਲਈ ਹੁੰਦੀਆਂ ਨੇ, ਨਾ ਕਿ ਲੋਕ ਸਰਕਾਰਾਂ ਲਈ ਹੁੰਦੇ ਨੇ। ਪਰ ਇੱਥੇ ਉਲਟ ਹੈ, ਇਹ ਸਰਕਾਰਾਂ ਲੋਕਾਂ ਨੂੰ ਆਪਣੇ ਵਰਤਣ ਵਾਲੀਆਂ ਚੀਜ਼ਾਂ ਸਮਝਦੀਆਂ ਨੇ। ਪਰ ਮੈਂ ਇੱਕ ਕੰਨ ਖੋਲ੍ਹ ਕੇ ਸੁਣ ਲੈਣ ਸਰਕਾਰਾਂ, ਜੁੱਤੀ ਦੇ ਜ਼ੋਰ ਤੇ ਰੱਖਾਂਗੇ ਇਹਨਾਂ ਨੂੰ ਜੇ ਆਪਾਂ ਦਾ ਇਦਾਂ ਏਕਾ ਰਿਹਾ। ਹਰ ਵੇਲੇ 11 ਨੰਬਰ ਦਾ ਛਿੱਤਰ ਇਹਨਾਂ ਲਈ ਤਿਆਰ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਸਾਹਿਬ, ਤੁਸੀਂ ਕੀ ਕਹੋਗੇ?
ਬੋਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਰਕਰ ਯੂਨੀਅਨ ਸਾਰੇ ਵਰਕਰ ਇਕੱਠੇ ਹੋ ਕੇ ਕਿਸਾਨਾਂ ਦਾ ਧੰਨਵਾਦ ਕਰਨ ਵਾਸਤੇ, ਜਿਹੜੇ ਕਿ ਬਹੁਤ ਵੱਡਾ ਮੋਰਚਾ ਜਿੱਤ ਕੇ ਅੱਜ ਆਏ ਆ। ਕੌਮਾਂ ਉਹੀ ਜਹਾਨ ਤੇ ਜਿਉਂਦੀਆਂ ਨੇ ਜਿਸ ਕੌਮ ਨੂੰ ਮਰਨ ਦਾ ਝੱਲ ਪੈ ਜਾਏ, ਆਖਰ ਪੈਂਦਾ ਹੈ ਮੁੱਲ ਕੁਰਬਾਨੀਆਂ ਦਾ, ਚਾਹੇ ਅੱਜ ਪੈ ਜਾਏ ਜਾਂ ਕੱਲ੍ਹ ਪੈ ਜਾਏ। ਜੋ ਸਾਡੇ ਕਿਸਾਨਾਂ ਨੇ ਕੁਰਬਾਨੀਆਂ ਕੀਤੀਆਂ, ਆਪਣੀਆਂ ਜਾਨਾਂ ਦਿੱਤੀਆਂ, ਅੱਜ ਜਿੱਤ ਕੇ ਆਏ ਆ, ਉਹਨਾਂ ਦਾ ਮੁੱਲ ਪਿਆ। ਅਸੀਂ ਇਸ ਖੁਸ਼ੀ ਦੇ ਵਿੱਚ ਸਵੇਰ ਤੋਂ ਇਹਨਾਂ ਕਿਸਾਨਾਂ ਦਾ ਇੰਤਜ਼ਾਰ ਕਰ ਰਹੇ ਹਾਂ। ਸਰੋਪਿਆਂ ਦੇ ਨਾਲ, ਲੱਡੂਆਂ ਦੇ ਨਾਲ, ਫੁੱਲਾਂ ਦੇ ਨਾਲ ਅੱਜ ਇਹਨਾਂ ਦਾ ਸਵਾਗਤ ਕੀਤਾ ਗਿਆ ਸਾਰੇ ਵਰਕਰ ਯੂਨੀਅਨ ਵੱਲੋਂ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲਾਂਗੇ ਇਦਾਂ ਹੀ। ਜਿਹੜੇ ਆ ਰਿਹਾ ਇਲੈਕਸ਼ਨ ਉਹਨਾਂ ਦਾ ਫਿਰ ਸਰਕਾਰ ਨੂੰ ਦੱਸ ਕੇ ਦੱਸਾਂਗੇ ਵੀ ਕਿਸਾਨ ਤੇ ਮਜ਼ਦੂਰ ਕਿੱਦਾਂ ਇੱਕ ਹੁੰਦੇ ਆ, ਕਿੱਦਾਂ ਤੁਹਾਨੂੰ ਭਾਜੜਾਂ ਪਾਉਂਦੇ ਆ। ਮੂਹਰੇ ਸਮਾਂ ਆ ਗਿਆ ਸਾਡਾ, ਹੁਣ ਅਸੀਂ ਹੁਣੇ ਕਰਕੇ ਦਿਖਾਵਾਂਗੇ ਉਹਨਾਂ ਨੂੰ ਇਹ।
ਮੋਦੀ ਨੂੰ ਤੁਸੀਂ ਕੀ ਕਹੋਗੇ ਹੁਣ?
ਸਰਕਾਰ ਮੈਂ ਧੰਨਵਾਦ ਮੋਦੀ ਨੂੰ ਵੀ ਇਹ ਦੱਸ ਦਿੱਤਾ ਉਹਨੂੰ ਮੋਦੀ ਨੂੰ ਵੀ ਲੋਕਾਂ ਤੋਂ ਬੜਾ ਕੋਈ ਨਹੀਂ ਹੋ ਸਕਦਾ, ਲੇਕਿਨ ਉਹਨੇ ਆਪਣੀ ਮਨਮਰਜ਼ੀ ਕੀਤੀ, ਪਰ ਲੋਕਾਂ ਨੂੰ ਦੱਸ ਦਿੱਤਾ ਵੀ ਅਹੰਕਾਰੀ ਨੂੰ ਢਾਹ ਲੈਂਦੇ ਹੁੰਦੇ ਲੋਕ।
ਮੋਦੀ ਨੂੰ ਕੀ ਕਹਿਣਾ ਚਾਹੁੰਦੇ ਆ?
ਅੱਜ ਡਿੱਗ ਗਿਆ, ਗੋਡਿਆਂ ਭਾਰ ਹੋ ਕੇ ਆਇਆ ਉਹ, ਹੁਣ ਮੂਹਰੇ ਉੱਠਣ ਜੋਗਾ ਨਹੀਂ, ਛੱਡਾਂਗੇ ਉਹਨੂੰ 22 ਦੇ ਇਲੈਕਸ਼ਨ ਦੇ ਵਿੱਚ, 24 ਇਲੈਕਸ਼ਨ। ਧੰਨਵਾਦ ਆ ਨਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਬੋਲੇ ਸੋਨਿਆ, ਸਤਿ ਸ੍ਰੀ ਅਕਾਲ। ਮਿਹਰਬਾਨੀ, ਸ਼ੁਕਰੀਆ ਜੀ।
ਠੀਕ ਹੈ ਜੀ। ਤੁਸੀਂ ਮਤਲਬ ਕਿ ਜਿੱਤ ਕੇ ਆਏ ਆ ਹਨਾ ਦਿੱਲੀ ਮੋਰਚਾ,
ਦੇਖੋ, ਜਿਹੜੇ ਕਹਿੰਦੇ ਸੀ ਮੋਦੀ ਹੈ ਤੇ ਮੁਮਕਿਨ ਹੈ, ਅੱਜ ਨਾ ਮੁਮਕਿਨ ਕਰਕੇ ਆਏ ਆ ਮੋਦੀ ਨੂੰ, ਉਹਦੀ ਧੌਣ ਤੇ ਗੋਡਾ ਰੱਖ ਕੇ। ਇਹ ਸਾਰੇ ਲੋਕਾਂ ਦੀ ਦੇਖੋ ਆਲੇ ਦੁਆਲੇ ਘੁਮਾ ਕੇ ਇਹਨਾਂ ਲੋਕਾਂ ਦੀ ਜਿੱਤ ਹੋਈ ਆ। ਇਹਨਾਂ ਨੇ ਸਾਡਾ ਸਹਿਯੋਗ ਦਿੱਤਾ, NRI ਵੀਰਾਂ ਨੇ ਸਾਡਾ ਸਹਿਯੋਗ ਦਿੱਤਾ, ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਨੇ ਸਹਿਯੋਗ ਦਿੱਤਾ, ਉਸ ਚੀਜ਼ ਦੀ ਜਿੱਤ ਹੋਈ ਆ। ਜੇ ਉਹ ਦਿੱਲੀ ਤੋਂ ਕੱਲ੍ਹ ਦੇ ਚੱਲੇ ਹੋਏ ਆ, ਐਸੇ ਹੀ ਤਰ੍ਹਾਂ ਲੋਕਾਂ ਦਾ ਪਿਆਰ ਮਿਲਦਾ। ਔਰ ਅਸੀਂ ਦਾਅਵਾ ਕਰਦੇ ਹਾਂ ਕਿ ਜੇ ਲੋਕ ਸਾਡੇ ਨਾਲ ਐਦਾਂ ਹੀ ਸਾਡਾ ਏਕੇ ਦੀ ਜਿਹੜੀ ਬਾਬੇ ਨਾਨਕ ਦੀ ਇੱਕ ਸੁਨੇਹਾ ਕਿ ਏਕੇ ਵਿੱਚ ਰਹੋ, ਤੇ ਬਾਬੇ ਨਾਨਕ ਨੇ ਮੋਤੀਆਂ ਵਾਂਗ ਪਰੋ ਕੇ ਰੱਖਿਆ ਏਕੇ ਦੇ ਵਿੱਚ, ਔਰ ਏਕੇ ਦੇ ਨਾਲ ਜਿੱਤ ਕੇ ਆਏ ਆ। ਜੇ ਇਸੇ ਤਰ੍ਹਾਂ ਸਾਨੂੰ ਏਕੇ ਦੇ ਨਾਲ ਇਹ ਸਾਥ ਦਿੰਦੇ ਰਹੇ, ਅੱਗੇ ਤੋਂ ਵੀ ਕਦੀ ਜਦੋਂ 100 ਸਾਲ ਨਹੀਂ ਸੰਘਰਸ਼ ਕਰਨ ਦਿੰਦੇ ਮੁੜ ਕੇ। ਮੋਦੀ ਨੂੰ ਕੀ ਕਹਿਣਾ, ਸਾਰੀ ਦੁਨੀਆ ਨੂੰ ਸਿੱਖ ਲੈਣਾ ਚਾਹੀਦਾ ਇਸ ਜੰਗ ਤੋਂ ਕਿ ਸਬਰ ਦੇ ਨਾਲ, ਸੰਤੋਖ ਦੇ ਨਾਲ ਵੀ ਲੜਾਈਆਂ ਲੜੀਆਂ ਜਾ ਸਕਦੀਆਂ। ਸਬਰ ਦੇ ਨਾਲ ਬਿਲਕੁਲ ਇੱਕ ਮੁੱਠ ਹੋ ਕੇ 32 ਜਥੇਬੰਦੀਆਂ ਨੇ ਔਰ ਸਾਰੇ ਸਾਡੇ ਨੌਜਵਾਨ ਵੀਰਾਂ ਨੇ, ਖਾਸ ਕਰਕੇ ਜਿਹੜੇ ਹਰ ਵੇਲੇ ਕੋਈ ਗਰਮ ਸੁਨੇਹਾ ਮੰਗਦੇ ਸੀ, ਅੱਜ ਉਹ ਵੀ ਸਿੱਖ ਗਏ ਨੇ ਕਿ ਸਬਰ ਦੇ ਨਾਲ, ਸ਼ਾਂਤੀ ਦੇ ਨਾਲ ਵੀ ਲੜਾਈ ਜਿੱਤੀ ਜਾ ਸਕਦੀ ਆ ਔਰ ਜਿੱਤ ਕੇ ਆਏ ਆ।
ਬਹੁਤ ਬਹੁਤ ਵਧਾਈਆਂ ਤੁਹਾਨੂੰ।